ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਚਾਰ ਦਿਨ ਦੀ ਪਰੋਲ ਮਿਲੀ ਹੈ ਦੋਸਤੋ। ਕੱਲ ਨੂੰ ਦਿੱਲੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸਹੁੰ ਚੁੱਕ ਸਕਦੇ ਨੇ। ਤੇ ਦੋਸਤੋ, ਇਹਦੇ ਲਈ ਸਰਕਾਰ ਵੱਲੋਂ ਜਾਂ ਡਿਬਰੂਗੜ੍ਹ ਜੇਲ੍ਹ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਦਸ ਸ਼ਰਤਾਂ ਰੱਖੀਆਂ ਗਈਆਂ ਨੇ। ਕਿਹੜੀਆਂ-ਕਿਹੜੀਆਂ ਨੇ, ਉਹ ਡਿਸਕਸ ਕਰਾਂਗੇ ਸਟੈਪ ਬਾਈ ਸਟੈਪ। ਸਭ ਤੋਂ ਪਹਿਲੀ ਸ਼ਰਤ ਦੋਸਤੋ ਇਹੀ ਰਹੇਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕੱਲ ਨੂੰ ਯਾਨੀ ਪੰਜ ਤਰੀਕ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ ਅਤੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਣ ਤੋਂ ਲੈ ਕੇ ਦਿੱਲੀ ਸਹੁੰ ਚੁਕਾਉਣ ਤੋਂ ਬਾਅਦ ਵਾਪਸ ਜੇਲ੍ਹ ਦੇ ਵਿੱਚ ਪਹੁੰਚਾਉਣ ਤੱਕ ਸਾਰੀ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਰਹੂਗੀ, ਪੰਜਾਬ ਪੁਲਿਸ ਦੀ ਸਿਕਿਉਰਿਟੀ ਰਹੂਗੀ ਅਤੇ ਪੰਜਾਬ ਪੁਲਿਸ ਆਪਣੇ ਆਪਣੀ ਆਪਣੀ ਸਿਕਿਉਰਿਟੀ ਹੇਠ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿਬਰੂਗੜ੍ਹ ਜੇਲ੍ਹ ਦੇ ਦਰਵਾਜ਼ੇ ਤੋਂ ਲੈ ਕੇ ਵਾਪਸ ਦਿੱਲੀ ਸਹੁੰ ਚੁਕਾਉਣ ਤੋਂ ਬਾਅਦ ਉੱਥੇ ਦਿੱਲੀ ਆਪਣਾ ਡਿਬਰੂਗੜ੍ਹ ਜੇਲ੍ਹ ਦੀ ਦੇ ਅੰਦਰ ਭੇਜਣ ਤੱਕ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਿਕਿਉਰਿਟੀ ਹੈ ਉਹ ਪੰਜਾਬ ਪੁਲਿਸ ਦੀ ਰਹੇਗੀ। ਅਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਕਿਸੇ ਵੀ ਮਤਲਬ ਕਿ ਚਾਹੇ ਜਹਾਜ਼ ਦੇ ਰਾਹੀਂ ਲਿਆਂਦਾ ਜਾਵੇ, ਚਾਹੇ ਵੈਸੇ ਜਹਾਜ਼ ਰਾਹੀਂ ਹੀ ਲਿਆਂਦਾ ਜਾਏਗਾ, ਜਹਾਜ਼ ਰਾਹੀਂ ਲਿਆਂਦਾ ਜਾਏਗਾ ਅਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦਿੱਲੀ ਉਤਾਰਿਆ ਜਾਏਗਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਿੱਲੀ ਦੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਣਗੇ। ਜਿੱਥੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਅਗਰ ਜਿਹੜੀ ਪਰੋਲ ਆ ਉਹ ਚਾਰ ਦਿਨ ਦੀ ਵੀ ਮਿਲਦੀ ਹੈ ਤਾਂ ਕੁਝ ਹੀ ਘੰਟਿਆਂ ਦਾ ਜਿਹੜਾ ਸਹੁੰ ਚੱਕ ਸਮਾਗਮ ਹੋਏਗਾ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਅੰਮ੍ਰਿਤਸਰ ਵਿਖੇ ਵੀ ਆ ਸਕਦੇ ਨੇ ਅਤੇ ਉਹ ਆਪਣੇ ਘਰ ਵੀ ਆ ਸਕਦੇ ਨੇ ਅਤੇ ਉਹ ਆਪਣਾ ਕੋਈ ਛੋਟਾ ਮੋਟਾ ਪ੍ਰੋਗਰਾਮ ਵੀ ਰੱਖ ਸਕਦੇ ਨੇ, ਉਲੀਕ ਸਕਦੇ ਨੇ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਏਗਾ। ਇਹ ਸਾਫ਼-ਸਾਫ਼ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ, ਸ਼ਰਤਾਂ ਜਾਰੀ ਕੀਤੀਆਂ ਗਈਆਂ ਨੇ ਅਤੇ ਇਹ ਟੈਂਪਰੇਰੀ ਪਰੋਲ ਹੈ ਦੋਸਤੋ। ਤੇ ਟੈਂਪਰੇਰੀ ਪਰੋਲ ਹੈ, ਇਹਦੇ ਵਿੱਚ ਇਹ ਵੀ ਖਾਸ ਕਰਕੇ ਦੱਸਿਆ ਗਿਆ ਕਿ ਇਸ ਨੂੰ ਘਟਾਇਆ ਵੀ ਜਾ ਸਕਦਾ ਹੈ, ਚਾਰ ਦਿਨਾਂ ਦੀ ਥਾਂ ਘਟਾਇਆ ਵੀ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਅਗਲੀ ਸ਼ਰਤ ਜਿਹੜੀ ਇਹ ਰਹੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਦੋਂ ਦਿੱਲੀ ਦੇ ਵਿੱਚ ਉਤਰ ਜਾਣਗੇ ਤਾਂ ਉਸ ਨੂੰ ਉਹਨਾਂ ਨੂੰ ਸਿੱਧਾ ਜਿਹੜਾ ਸਹੁੰ ਚੱਕ ਸਮਾਗਮ ਦੇ ਵਿੱਚ ਲਿਜਾਇਆ ਜਾਏਗਾ ਅਤੇ ਉੱਥੇ ਜਾ ਕੇ ਉਹ ਜਿਹੜੇ ਸਪੀਕਰ ਹੋਣਗੇ, ਲੋਕ ਸਭਾ ਸਪੀਕਰ ਹੋਣਗੇ, ਉਹਨਾਂ ਦੇ ਨਾਲ ਫਰੈਂਡਲੀ ਵਰਤਾਵ ਕਰਨਗੇ ਤਾਂ ਕਿ ਜਿਹੜਾ ਸਹੁੰ ਚੱਕ ਸਮਾਗਮ ਹੈ ਉਸ ਨੂੰ ਬਖੂਬੀ ਤਰੀਕੇ ਦੇ ਨਾਲ ਫਾਈਨਲ ਕੀਤਾ ਜਾਵੇ, ਨਿਪਟਾਇਆ ਜਾ ਸਕੇ। ਅਤੇ ਨਾਲ ਹੀ ਇਹ ਅਗਲੀ ਸ਼ਰਤ ਜਿਹੜੀ ਰੱਖੀ ਗਈ ਆ ਉਹ ਇਹ ਰੱਖੀ ਗਈ ਹੈ ਕਿ ਲੋਕ ਸਭਾ ਜਿਹੜਾ ਜਿਹੜਾ ਜਦੋਂ ਸਪੀਕਰ ਅੰਦਰ ਭਾਈ ਸਾਹਿਬ ਅੰਦਰ ਸਹੁੰ ਚੁੱਕਣਗੇ ਤਾਂ ਉਹਨਾਂ ਦੇ ਨਾਲ ਸਿਕਿਉਰਿਟੀ ਪੰਜਾਬ ਦੀ ਹੀ ਹੋਏਗੀ ਅਤੇ ਸਪੀਕਰ ਜੀ ਤੈਅ ਕਰਨਗੇ ਜਾਂ ਉੱਥੋਂ ਦੇ ਜਿਹੜੇ ਰੂਲ ਨੇ ਉਹ ਤੈਅ ਕਰਨਗੇ ਕਿ ਅੰਦਰ ਕਿੰਨੇ ਮੁਲਾਜ਼ਮ ਜਾਣ ਤੇ ਮੁਲਾਜ਼ਮ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੰਜਾਬ ਹੀ, ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੇ ਵੱਡੇ ਮੁਲਾਜ਼ਮ ਹੀ ਤੈਅ ਕਰਨਗੇ ਕਿ ਉਹਨਾਂ ਨੂੰ ਆਖਿਰ ਕਿੰਨੀ ਸਿਕਿਉਰਿਟੀ ਦੀ ਲੋੜ ਹੈ, ਕਿਉਂਕਿ ਡਿਬਰੂਗੜ੍ਹ ਜੇਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸਹੀ ਸਲਾਮਤ ਜੇਲ੍ਹ ਦੇ ਵਿੱਚ ਵਾਪਸ ਚਾਹੀਦੇ ਨੇ ਅਤੇ ਉਹ ਇਹ ਆਪ ਤੈਅ ਨਹੀਂ ਕਰਨਗੇ ਕਿ ਉਹਨਾਂ ਦੇ ਉੱਤੇ ਕਿੰਨੀ ਸਿਕਿਉਰਿਟੀ ਲਾਈ ਜਾਵੇ। ਇਹ ਪੰਜਾਬ ਪੁਲਿਸ ਜਾਂ ਪੰਜਾਬ ਪੁਲਿਸ ਦੇ ਵੱਡੇ ਮੁਲਾਜ਼ਮ ਜਾਂ ਫਿਰ ਵੱਡੇ ਲੀਡਰ ਹੀ ਤੈਅ ਕਰਨਗੇ ਕਿ ਭਾਈ ਸਾਹਿਬ ਨੂੰ ਕਿੰਨੀ ਸਿਕਿਉਰਿਟੀ ਦੇ ਥੱਲੇ ਜਿਹੜਾ ਰੱਖਿਆ ਜਾਵੇ। ਅਤੇ ਇਹ ਵੀ ਇਹ ਵੀ ਕਿਹਾ ਜਾ ਰਿਹਾ ਕਿ ਜਿੰਨਾ ਚਿਰ ਭਾਈ ਸਾਹਿਬ ਦੀ ਲੋੜ ਲੋਕ ਸਭਾ ਦੇ ਵਿੱਚ ਸਹੁੰ ਚੱਕ ਸਮਾਗਮ ਦੇ ਵਿੱਚ ਹੋਏਗੀ, ਉਸ ਤੋਂ ਬਾਅਦ ਜਿਹੜਾ ਭਾਈ ਸਾਹਿਬ ਨੂੰ ਕਿਤੇ ਵੀ ਰੱਖਿਆ ਜਾਏਗਾ, ਹੋਟਲ 'ਚ ਜਾਂ ਕਿਤੇ ਵੀ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਏਗਾ, ਉਹ ਵੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵੱਲੋਂ ਕੀਤਾ ਜਾਏਗਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਿਲਣ ਦੇ ਲਈ ਕੋਈ ਸਿਰਫ ਉਹ ਰਿਸ਼ਤੇਦਾਰ ਆ ਸਕਣਗੇ ਜਿਹੜੇ ਭਾਈ ਸਾਹਿਬ ਦੇ ਬਿਲਕੁਲ ਪਰਿਵਾਰਕ ਨੇ, ਪਰਿਵਾਰਕ ਮੈਂਬਰ ਹੀ ਮਿਲ ਸਕਦੇ ਨੇ, ਜਿਨ੍ਹਾਂ ਦਾ ਪਹਿਲਾਂ ਤੋਂ ਜਿਹੜਾ ਨਾਮ ਪੁਲਿਸ ਦੇ ਵਿੱਚ ਦਰਜ ਹੋਏਗਾ, ਡਿਟੇਨ ਡਿਟੇਨਿੰਗ ਦੇ ਲਿਸਟ ਦੇ ਵਿੱਚ ਜਿਨ੍ਹਾਂ ਦਾ ਨਾਮ ਹੋਏਗਾ, ਉਹ ਹੀ ਭਾਈ ਸਾਹਿਬ ਨੂੰ ਮਿਲ ਸਕਣਗੇ। ਅਤੇ ਇਸ ਮੁਲਾਕਾਤ ਦੇ ਦੌਰਾਨ ਭਾਈ ਸਾਹਿਬ ਨੂੰ ਮਿਲਣ ਵਾਲੇ ਉਸ ਦੇ ਖਾਸ, ਉਹਦੇ ਵਿੱਚ ਉਹਨਾਂ ਦੀ ਮਾਤਾ, ਉਹਨਾਂ ਦੀ ਘਰ ਵਾਲੀ ਭਾਈ ਸਾਹਿਬ ਦੀ, ਭਾਈ ਸਾਹਿਬ ਦੇ ਮਤਲਬ ਕਿ ਚਾਚੇ ਤਾਏ ਜਾਂ ਉਹਨਾਂ ਦੇ ਭਰਾ, ਮਤਲਬ ਖਾਸ ਹੀ ਉਹਨਾਂ ਦੇ ਰਿਸ਼ਤੇਦਾਰ ਮਿਲ ਸਕਦੇ ਨੇ, ਖਾਸ ਸੰਬੰਧੀ ਹੀ ਮਿਲ ਸਕਦੇ ਨੇ। ਅਤੇ ਇਸ ਦੇ ਦੌਰਾਨ ਕੋਈ ਵੀ ਫੋਟੋਗ੍ਰਾਫੀ ਜਾਂ ਕੋਈ ਵੀ ਵੀਡੀਓ ਜਾਂ ਫਿਰ ਕੋਈ ਵੀ ਵੀਡੀਓ ਬਣਾ ਕੇ ਕਿਸੇ ਵੀ plate media platform, electronic media ਦੇ ਉੱਤੇ ਕਿਤੇ ਵੀ ਨਹੀਂ ਪਾਈ ਜਾ ਸਕੂਗੀ। ਇਹ ਖਾਸ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਤੇ ਇਹਦੇ ਨਾਲ ਹੀ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਰੱਖਣ ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਸ਼ਰਤ ਰੱਖੀ ਗਈ ਹੈ ਕਿ ਮੀਡੀਆ ਨੂੰ ਕੋਈ ਵੀ ਭਾਈ ਸਾਹਿਬ ਬਿਆਨਬਾਜ਼ੀ ਨਹੀਂ ਕਰਨਗੇ ਅਤੇ ਭਾਈ ਸਾਹਿਬ ਕੋਈ ਵੀ ਐਸਾ ਬਿਆਨ ਜਾਂ ਐਸੀ ਗੱਲਬਾਤ ਕਿਤੇ ਵੀ ਜਾ ਕੇ ਨਹੀਂ ਕਰਨਗੇ ਜੋ ਨੈਸ਼ਨਲ ਸਿਕਿਉਰਿਟੀਜ਼ ਨੂੰ ਇਫੈਕਟ ਕਰਦੀਆਂ ਹੋਣ, ਜਾਂ ਜਿਵੇਂ ਆਪਾਂ ਭੜਕਾਊ ਭਾਸ਼ਣ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਹਿ ਦਈਏ, ਉਹ ਭਾਈ ਸਾਹਿਬ ਨਹੀਂ ਕਰ ਸਕਣਗੇ। ਅਤੇ ਦੋਸਤੋ, ਇਹਦੇ ਨਾਲ ਹੀ ਜਿਹੜਾ ਭਾਈ ਸਾਹਿਬ, ਮਤਲਬ ਕਿ ਅਗਰ ਕੋਈ ਭਾਈ ਸਾਹਿਬ ਦਾ ਫੈਨ ਆ, ਭਾਈ ਸਾਹਿਬ ਦੀ ਫੈਨ ਫੋਲੋਇੰਗ ਜਾਂ ਭਾਈ ਸਾਹਿਬ ਨੂੰ ਪਿਆਰ ਕਰਨ ਵਾਲੇ, ਭਾਈ ਸਾਹਿਬ ਦਾ ਆਦਰ ਸਤਿਕਾਰ ਕਰਨ ਵਾਲੇ, ਜਾਂ ਭਾਈ ਸਾਹਿਬ ਨੂੰ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਸਪੋਰਟ ਕੀਤੀ, ਜਾਂ ਜੋ ਭਾਈ ਸਾਹਿਬ ਦੇ ਅੱਗੇ ਪਿੱਛੇ ਹਮੇਸ਼ਾ ਉਹਨਾਂ ਦੀ ਮਦਦ ਲਈ ਖੜੇ ਨੇ, ਜਾਂ ਭਾਈ ਸਾਹਿਬ ਦੇ ਨਾਲ ਜਿਨ੍ਹਾਂ ਨੇ ਜੋ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਰਿਲੇਸ਼ਨ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ, ਜਾਂ ਕੋਈ ਕਿੰਨਾ ਵੀ ਭਾਈ ਸਾਹਿਬ ਦਾ ਖਾਸ ਹੈ, ਉਹ ਭਾਈ ਸਾਹਿਬ ਨੂੰ ਨਹੀਂ ਮਿਲ ਸਕੇਗਾ। ਇਹ ਖਾਸ ਜਿਹੜਾ ਸ਼ਰਤਾਂ ਦੇ ਵਿੱਚ ਦੱਸਿਆ ਗਿਆ ਹੈ। ਅਤੇ ਉਸ ਤੋਂ ਬਾਅਦ ਭਾਈ ਸਾਹਿਬ ਨੂੰ ਵਾਪਸ ਜਿਹੜਾ ਡਿਬਰੂਗੜ੍ਹ ਜੇਲ੍ਹ, ਜਦੋਂ ਭਾਈ ਸਾਹਿਬ ਦੇ ਸਹੁੰ ਮਤਲਬ ਸਹੁੰ ਚੁੱਕ ਸਮਾਗਮ ਜਿਹੜਾ ਹੋ ਗਿਆ, ਉਸ ਤੋਂ ਬਾਅਦ ਭਾਈ ਸਾਹਿਬ ਨੂੰ ਸਿੱਧਾ ਡਿਬਰੂਗੜ੍ਹ ਜੇਲ੍ਹ ਵਾਪਸ ਭੇਜ ਦਿੱਤਾ ਜਾਏਗਾ। ਤਾਂ ਦੋਸਤੋ, ਕੁਝ ਖਾਸ ਜਿਹੜੀਆਂ ਸ਼ਰਤਾਂ ਇਹ ਰੱਖੀਆਂ ਗਈਆਂ ਨੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਵੱਲੋਂ ਅਤੇ ਇਹਨਾਂ ਨੂੰ ਲਾਗੂ ਕੀਤਾ ਗਿਆ ਹੈ। ਅਤੇ ਜਿਹੜੇ ਭਾਈ ਸਾਹਿਬ ਨੇ ਇਹ ਜਿਹੜੀ ਪਰੋਲ ਦੇ ਉੱਤੇ ਆਏ ਨੇ, ਇਹ ਇੱਕ ਟੈਂਪਰੇਰੀ ਪਰੋਲ ਹੈ ਜੋ ਖਾਸ ਮਤਲਬ ਇਸ ਤਰ੍ਹਾਂ ਦੇ ਅਗਰ ਹਾਲਾਤ ਪੈਦਾ ਹੋ ਜਾਣ ਜਿਸ ਤਰ੍ਹਾਂ ਦੇ ਹੁਣ ਹੋਏ ਨੇ ਕਿ ਭਾਈ ਸਾਹਿਬ ਜਿੱਤੇ ਨੇ, ਉਹਨਾਂ ਨੂੰ ਸਮਾ ਸਹੁੰ ਚੱਕ ਸਮਾਗਮ ਜਿਹੜਾ ਜ਼ਰੂਰੀ ਹੈ ਉਹਦੇ ਵਿੱਚ ਪਹੁੰਚਣਾ, ਤਾਂ ਉਹਦੇ ਲਈ ਇਹ ਪਰੋਲ ਹੈ ਜਿਹੜੀ ਇਹ ਦਿੱਤੀ ਜਾਂਦੀ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਭਾਈ ਸਾਹਿਬ ਕੱਲ ਨੂੰ ਸਹੁੰ ਚੁੱਕ ਸਕਦੇ ਨੇ।